ਦੇ ਵਿੱਚ ਗੁਰਦਾਸਪੁਰ ਅਸੀਂ ਕੈਂਪ ਹੜ੍ਹ ਪੀੜਤਾਂ ਦੇ ਲਈ ਲਗਾ ਰਹੇ ਹਾਂ। ਇੱਕ ਅਸੀਂ ਮਕੌੜਾ ਪੱਤਨ ਤੇ ਅਸੀਂ ਇਹ ਕੈਂਪ ਜਿਹੜਾ ਬੇਸ ਕੈਂਪ ਬਣਾਇਆ ਹੋਇਆ, ਦੂਸਰਾ ਕੈਂਪ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਬੇਸ ਕੈਂਪ ਬਣਾਇਆ। ਉੱਥੋਂ ਜਿਹੜੀਆਂ ਨੇ ਵੱਖ ਹੁਣ ਤੱਕ ਜਿਹੜੇ ਆ ਉਹ ਕੈਂਪ ਰੋਜ਼ ਲਗਾਏ ਜਾ ਰਹੇ ਆ, ਜਿਸ ਕੈਂਪਾਂ ਦੇ ਦੌਰਾਨ ਅਸੀਂ ਪਹਿਲੇ ਦਿਨ ਸੱਤ ਸੌ ਦੇ ਕਰੀਬ ਮਰੀਜ਼ਾਂ ਨੂੰ ਅਸੀਂ ਹੋਮੋਪੈਥਿਕ ਦਵਾਈਆਂ ਦੇ ਲਾਭ ਦਿੱਤੇ ਔਰ ਦੂਸਰੇ ਦਿਨ ਪੰਜ ਸੌ ਤੇ ਛਿਆਨਵੇਂ ਦੇ ਕਰੀਬ ਸੀਗੇ ਤੇ ਅੱਜ ਵੀ ਤੀਸਰੇ ਦਿਨ ਜਿਹੜੇ ਆ ਉਹ ਛੇ ਸੌ ਦੇ ਕਰੀਬ ਅਸੀਂ ਮਰੀਜ਼ਾਂ ਨੂੰ ਅੱਜ ਕੀਤਾ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਹਨ। ਜਿੰਨੇ ਦਿਨ ਵੀ ਇੱਥੇ ਕੈਂਪ ਲੱਗਦੇ ਹਨ ਤੇ ਉਹ ਗੁਰੂ ਮਹਾਰਾਜ ਦਾ, ਬਾਕੀ ਪੰਜਾਬ ਦੇ ਵਿੱਚ ਲੋਕਾਂ ਦਾ ਦਾਨ ਦੇਣ ਪੱਖ ਤੋਂ ਕੋਈ ਕਮੀ ਨਹੀਂ ਹੈ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹੋਮਿਓਪੈਥਿਕ ਵਿਭਾਗ ਪੰਜਾਬ ਦੇ ਮੁਖੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਹੋਮਿਓਪੈਥਿਕ ਅਫਸਰ ਗੁਰਦਾਸਪੁਰ ਡਾਕਟਰ ਰੁਪਿੰਦਰ ਕੌਰ ਦੀ ਨਿਗਰਾਨੀ ਹੇਠ ਡਾਕਟਰ ਅਮਰਿੰਦਰ ਸਿੰਘ ਕਲੇਰ ਅਤੇ ਉਹਨਾਂ ਦੀ team doctor Harjinder Kaur, doctor Rupinder Kaur, doctor Satwinder Kaur, Shrimati Seema, Shri Rajkumar, Shri Rajiv Chona homeopathic ਡਿਸਪੈਂਸਰਾਂ ਵੱਲੋਂ ਹੜ੍ਹ ਪੀੜਤਾਂ ਲਈ ਬਣਾਏ ਬੇਸ ਕੈਂਪ ਡੇਰਾ ਬਾਬਾ ਨਾਨਕ ਵਿਖੇ ਲੋਕਾਂ ਦੀ ਮਦਦ ਲਈ ਤਨ ਮਨ ਧਨ ਨਾਲ ਸਿਹਤ ਜਾਗਰੂਕਤਾ ਮੁਫਤ ਹੋਮਿਓਪੈਥਿਕ ਮੈਡੀਕਲ ਕੈਂਪ ਦੌਰਾਨ ਮੁਫਤ ਦਵਾਈਆਂ ਵੰਡੀਆਂ ਅਤੇ ਨਾਲ-ਨਾਲ ਹੋਰ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਹਨ। ਹੋਮਿਓਪੈਥਿਕ ਮੈਡੀਕਲ ਅਫਸਰ ਡਾਕਟਰ ਅਮਰਿੰਦਰ ਸਿੰਘ ਕਲੇਰ ਨੇ ਦੱਸਿਆ ਕਿ ਮਾਸਕ, ਬੇਟੀਆਂ ਭੈਣਾਂ ਲਈ ਸੈਨੇਟਰੀ ਪੈਡ, ਬੱਚਿਆਂ ਲਈ ਡਾਈਪਰ, ਮੱਛਰਾਂ ਤੋਂ ਬਚਾਉਣ ਲਈ ਸਾਜੋ ਸਮਾਨ ਵੰਡੇ ਗਏ। ਡੇਰਾ ਬਾਬਾ ਨਾਨਕ ਬੇਸ ਕੈਂਪ ਵਿਖੇ ਡਾਕਟਰ ਅਮਰਿੰਦਰ ਸਿੰਘ ਕਲੇਰ ਨੇ ਦੱਸਿਆ ਕਿ ਹੁਣ ਤੱਕ ਉੱਨੀ ਸੌ ਦੇ ਕਰੀਬ ਲੋਕਾਂ ਨੂੰ ਹੋਮਿਓਪੈਥੀ ਦਵਾਈਆਂ ਦਿੱਤੀਆਂ ਗਈਆਂ ਹਨ। ਇਸ ਕੈਂਪ ਵਿੱਚ ਸਹਿਯੋਗ ਦੇਣ ਲਈ ਡਾਕਟਰ ਕਲੇਰ ਨੇ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ, ਬਾਬਾ ਸਾਹਿਬ ਸਿੰਘ ਜੀ ਦਾ ਵਿਸ਼ੇਸ਼ ਧੰਨਵਾਦ ਕੀਤਾ।
ਮੈਂ ਡਾਕਟਰ ਅਮਰਿੰਦਰ ਸਿੰਘ ਕਲੇਰ, ਮੈਡੀਕਲ ਅਫਸਰ ਹੋਮੋਪੈਥੀ ਸੀਐਸਸੀ ਧਾਰੀਵਾਲ। ਅਸੀਂ ਮੁਖੀ ਹੋਮੋਪੈਥਿਕ ਵਿਭਾਗ ਪੰਜਾਬ ਚੰਡੀਗੜ੍ਹ ਡਾਕਟਰ ਹਰਿੰਦਰਪਾਲ ਸਿੰਘ ਜੀ ਤੇ ਜ਼ਿਲ੍ਹਾ ਹੋਮੋਪੈਥਿਕ ਗੁਰਦਾਸਪੁਰ ਮੈਡਮ ਰੁਪਿੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਗੁਰਦਾਸਪੁਰ ਦੇ ਹੋਮੋਪੈਥਿਕ ਵਿਭਾਗ ਦੇ ਵੱਖ-ਵੱਖ ਡਾਕਟਰ ਸਾਹਿਬਾਨਾਂ ਨੇ ਦੋ ਪੜਾਵਾਂ ਦੇ ਵਿੱਚ ਗੁਰਦਾਸਪੁਰ ਅਸੀਂ ਕੈਂਪ ਹੜ੍ਹ ਪੀੜਤਾਂ ਦੇ ਲਈ ਲਗਾ ਰਹੇ ਹਾਂ। ਇੱਕ ਅਸੀਂ ਮਕੌੜਾ ਪੱਤਨ ਤੇ ਅਸੀਂ ਇਹ ਕੈਂਪ ਜਿਹੜਾ ਬੇਸ ਕੈਂਪ ਬਣਾਇਆ ਹੋਇਆ, ਦੂਸਰਾ ਕੈਂਪ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਬੇਸ ਕੈਂਪ ਬਣਾਇਆ। ਉੱਥੋਂ ਜਿਹੜੀਆਂ ਨੇ ਵੱਖ-ਵੱਖ ਟੀਮਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਔਰ ਗੁਰਦੁਆਰਾ ਸਾਹਿਬ ਆਈਆਂ ਹੋਈਆਂ ਸੰਗਤਾਂ ਦਾ ਜਿਹੜਾ ਉਹ ਨਿਰੀਖਣ ਕਰਦੀਆਂ ਨੇ। ਹੋਮੋਪੈਥਿਕ ਵਿਭਾਗ ਵੱਲੋਂ ਜਿਹੜਾ ਤੇਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜੇ ਆ ਉਹ ਕੈਂਪ ਰੋਜ਼ ਲਗਾਏ ਜਾ ਰਹੇ ਆ, ਜਿਸ ਕੈਂਪਾਂ ਦੇ ਦੌਰਾਨ ਅਸੀਂ ਪਹਿਲੇ ਦਿਨ ਸੱਤ ਸੌ ਦੇ ਕਰੀਬ ਮਰੀਜ਼ਾਂ ਨੂੰ ਅਸੀਂ ਹੋਮੋਪੈਥਿਕ ਦਵਾਈਆਂ ਦੇ ਲਾਭ ਦਿੱਤੇ ਔਰ ਦੂਸਰੇ ਦਿਨ ਪੰਜ ਸੌ ਤੇ ਛਿਆਨਵੇਂ ਦੇ ਕਰੀਬ ਸੀਗੇ ਤੇ ਅੱਜ ਵੀ ਤੀਸਰੇ ਦਿਨ ਜਿਹੜੇ ਆ ਉਹ ਛੇ ਸੌ ਦੇ ਕਰੀਬ ਅਸੀਂ ਮਰੀਜ਼ਾਂ ਨੂੰ ਜਿਹੜੀਆਂ ਹੋਮੋਪੈਥਿਕ ਦਵਾਈਆਂ ਦਿੱਤੀਆਂ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਸਕਿਨ ਐਲਰਜੀ ਤੇ ਚੈਸਟ ਇਨਫੈਕਸ਼ਨ, ਅੱਖਾਂ ਦੇ ਰੋਗ, ਜੋੜ ਦਰਦਾਂ, ਇਹ ਜਿਹੜੇ ਆ ਜ਼ਿਆਦਾ ਲੋਕ ਆ ਰਹੇ ਆ ਤੇ ਹੋਮੋਪੈਥੀ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਔਰ ਬਹੁਤ ਹੀ ਵਧੀਆ ਹੋਮੋਪੈਥਿਕ ਦਵਾਈ ਨਾਲ ਇਹ ਲੋਕ ਠੀਕ ਕੀਤੇ ਜਾਣਗੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਜਿਹੜੇ ਲੋਕ ਹੋਮੋਪੈਥੀ ਦਾ ਦਵਾਈਆਂ ਦਾ ਫਾਇਦਾ ਲੈਣਾ ਚਾਹੁੰਦੇ ਹਨ, ਉਹ ਜਿਹੜਾ ਵਾ ਗੁਰਦੁਆਰਾ ਸਾਹਿਬ ਸਤਾਰਾਂ ਤਰੀਕ ਤੱਕ ਇਹ ਕੈਂਪ ਨਿਰੰਤਰ ਜਾਰੀ ਰਹਿਣਗੇ। ਟੀਮਾਂ ਜਿਹੜੀਆਂ ਨੇ ਉਹ ਉੱਥੇ ਆ ਕੇ ਡਾਕਟਰ ਸਵੇਰੇ ਪਹੁੰਚਦੇ ਨੇ, ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਹੁੰਦੇ ਹਨ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਆ। ਹੋਮੋਪੈਥੀ ਦਾ ਜਿੱਥੇ ਤਨ ਤੇ ਮਨ ਤੇ ਧਨ ਦੇ ਨਾਲ ਵੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਵਿਭਾਗ ਦੇ ਮੁਲਾਜ਼ਮਾਂ ਵੱਲੋਂ, ਉਹ ਨਾਲ ਤੇ ਨਾਲ ਜਿਹੜੀਆਂ ਨੇ ਜ਼ਰੂਰੀ ਵਸਤਾਂ ਵੀ ਲੋਕਾਂ ਨੂੰ ਮੁਹੱਈਆ ਕਰਵਾ ਰਹੇ ਨੇ, ਜਿਵੇਂ ਕਿ ਬੱਚਿਆਂ ਦੇ ਡਾਈਪਰ ਹੋਏ, ਜਿਵੇਂ ਕਿ ਮਾਤਾਵਾਂ ਭੈਣਾਂ ਲਈ ਜਿਹੜੀਆਂ ਨੇ ਉਹ ਸੈਨੀਟਰੀ ਪੈਡ ਹੋਏ, ਮਾਸਕ ਹੋਇਆ ਤੇ ਹੱਥ ਸਾਫ਼ ਕਰਨ ਵਾਸਤੇ ਸੈਨੀਟਾਈਜੇਸ਼ਨ ਦਾ ਡਿਟੋਲ ਵਗੈਰਾ, ਇਹ ਸਾਰੀਆਂ ਲੋੜੀਂਦਾ ਤੇ ਮੱਛਰ ਤੋਂ ਬਚਣ ਦੇ ਵੀ ਉਪਕਰਨ ਜਿਹੜੇ ਉਹ ਦਿੱਤੇ ਜਾ ਰਹੇ ਹਨ। ਇਹ ਇੱਕ ਬੜਾ ਛੋਟਾ ਜਿਹਾ ਹੀ ਸਾਡਾ ਕਦਮ ਹੈ, ਪਰ ਇਹ ਲੋਕਾਂ ਦੀ ਸਿਹਤ ਤੋਂ ਵਾਸਤੇ ਬਹੁਤ ਹੀ ਜ਼ਰੂਰੀ ਹੈ ਤੇ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਹਾਂ ਕਿ ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ, ਬਾਬਾ ਸਾਹਿਬ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਕਾਫੀ ਮਦਦ ਕੀਤੀ ਹੈ ਤੇ ਹੋਰ ਵੀ ਐਨ ਜੀ ਓ ਮੋਹਾਲੀ ਤੋਂ ਲਾਈਫ ਕੇਅਰ ਵਾਲਿਆਂ ਦਾ, ਉਹਨਾਂ ਨੇ ਵੀ ਸਾਡਾ ਕਾਫੀ ਸਾਥ ਦਿੱਤਾ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਹੋਮੋਪੈਥੀ ਦਾ ਫਾਇਦਾ ਲੈ ਸਕਦੇ ਹਨ। ਜਿੰਨੇ ਦਿਨ ਵੀ ਇੱਥੇ ਕੈਂਪ ਲੱਗਦੇ ਹਨ ਤੇ ਉਹ ਗੁਰੂ ਮਹਾਰਾਜ ਦਾ, ਬਾਕੀ ਪੰਜਾਬ ਦੇ ਵਿੱਚ ਲੋਕਾਂ ਦਾ ਦਾਨ ਦੇਣ ਪੱਖ ਤੋਂ ਕੋਈ ਕਮੀ ਨਹੀਂ ਹੈ। ਅਸੀਂ ਮਰੀਜ਼ਾਂ ਨੂੰ ਇੱਥੇ ਸੇਵਾ ਕਰਨ ਆ ਰਹੇ ਹਾਂ, ਪਰ ਸਾਨੂੰ ਮਰੀਜ਼ ਜਿਹੜੇ ਆ ਉਹ ਬਦੋ ਬਦੀ ਪੈਸੇ ਸੁੱਟ ਕੇ ਜਾਂਦੇ ਹਨ ਕਿ ਇਹ ਸੇਵਾ ਦੇ ਵਿੱਚ ਹਿੱਸਾ ਪਾਓ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਸਿਰਫ ਤੁਹਾਡੀ ਸੇਵਾ ਲਈ ਆਏ ਹਾਂ, ਨਾ ਕਿ ਪੈਸਿਆਂ ਲਈ। ਅਸੀਂ ਸਭਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਲੋਕੀ ਰਹਿੰਦੇ ਹਨ ਇੱਥੇ ਇਲਾਕੇ ਦੇ, ਹੋਰ ਵੀ ਹੋਮੋਪੈਥਿਕ ਦਵਾਈਆਂ ਦਾ ਫਾਇਦਾ ਲੈਣ। ਧੰਨਵਾਦ ਜੀ।